ਸਤਿ ਸ਼੍ਰੀ ਅਕਾਲ, ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ UPDATE ਤੇ ਮੈਂ ਤਵਲੀਨ ਕੌਰ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ। ਮੁੜ ਵਸੇਬਾ ਪੰਜਾਬ ਦਾ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਲੁਧਿਆਣੇ ਦੇ ਵਿੱਚ ਕੀਤੀ ਗਈ ਵੱਡੀ ਕਾਰਵਾਈ। ਟ੍ਰੈਫਿਕ ਪੁਲਿਸ ਦੇ ਵੱਲੋਂ P A U ਦੇ ਗੇਟ ਦੇ ਨਜ਼ਦੀਕ ਲਗਾਇਆ ਗਿਆ ਖਾਸ ਨਾਕਾ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਕੀਤਾ ਗਿਆ ਖਾਸ ਉਦਮ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਵਿੱਚ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪੰਜਾਬ ਦੇ ਵਿੱਚ ਪਿਛਲੇ ਮਹੀਨੇ ਹਾਲਾਤ ਇਸ ਤਰੀਕੇ ਦੇ ਸੀ ਕਿ ਲੋਕਾਂ ਨੂੰ ਹੜ੍ਹ ਦੇ ਪਾਣੀ ਦੇ ਕਰਕੇ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ, ਜਿਨ੍ਹਾਂ ਵਿੱਚ ਮੁੜ ਵਸੇਬਾ ਪੰਜਾਬ ਦਾ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਫਿਲਹਾਲ ਤੱਕ ਸੌ ਘਰਾਂ ਦੀ ਸਹਾਇਤਾ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਹੋਰ ਲੋਕਾਂ ਦੀ ਸਹਾਇਤਾ ਵੀ ਕੀਤੀ ਜਾਵੇਗੀ ਅਤੇ ਲੋਕਾਂ ਦੇ ਵੱਲੋਂ ਧੰਨਵਾਦ ਵੀ ਕੀਤਾ ਗਿਆ। ਇਸ ਦੇ ਨਾਲ ਨਾਲ ਲੋਕਾਂ ਦੇ ਵਿੱਚ ਜਿਹੜੀ ਖੁਸ਼ੀ ਸੀ ਉਹ ਵੀ ਦੇਖਣ ਨੂੰ ਮਿਲੀ ਅਤੇ ਹੁਣ ਜਿਹੜੇ ਮੁੜ ਵਸੇਬਾ ਪੰਜਾਬ ਦਾ ਕਲਗੀਧਰ ਟਰਸਟ ਬੜੂ ਸਾਹਿਬ ਹੈ, ਉਹਨਾਂ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇ।
ਮੇਰਾ ਨਾਮ ਮਨਜੀਤ ਕੌਰ ਹੈ, ਪਿੰਡ ਲਾਲਵਲੇ ਦੀ ਰਹਿਣ ਵਾਲੀ ਹਾਂ, ਤਹਿਸੀਲ ਅਜਨਾਲਾ।
ਹੂੰ ਹੂੰ
ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਗਰੀਬਾਂ ਦੀ ਬਾਂਹ ਫੜੀ ਆ।
ਹੜ੍ਹਾਂ 'ਚ ਕਿੰਨੀ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਬਹੁਤ ਹੋਇਆ ਸੀ, ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਤੇ ਕੰਧਾਂ ਪਾੜ ਗਈਆਂ ਸੀ, ਛੱਤਾਂ ਛੱਤ ਵੀ ਡਿੱਗ ਗਈ ਇੱਕ ਸਾਈਡ ਤੇ।
ਹੂੰ ਹੂੰ
ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੀ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀਆਂ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ, ਗੁਰੂ ਸਾਹਿਬ ਵਾਲੇ ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਦਿੰਦੇ ਤਾਂ ਕੀ ਲੱਗਦਾ ਸੀ ਬਣਨਾ ਸੀ ਪਰਿਵਾਰ ਕੋ ਘਰ?
ਨਹੀਂ ਬਾਬਾ ਜੀ, ਦਿਹਾੜੀਦਾਰ, ਨਾ ਸਾਡਾ ਪੈਲੀ ਨਾ ਬੰਨਾ, ਆ ਵੀ ਅਸੀਂ ਮੁੱਲ ਥਾਂ ਲਿਆ ਵਾ, ਉਹ ਵੀ ਵਿਆਜੀ ਪੰਜਾਹ ਹਜ਼ਾਰ ਚੁੱਕਿਆ ਸੀ।
ਹੂੰ
ਇਹੋ ਹੀ ਸੋਚ ਸੋਚ ਕੇ ਮਨ ਖਰਾਬ ਹੁੰਦਾ ਸੀ, ਹੁਣ ਕੀ ਕਰਾਂਗੇ, ਛੱਤ ਵੀ ਸਾਡੀ ਡਿੱਗ ਗਈ ਆ। ਹਾਲਾਤ ਪਹਿਲਾਂ ਹੀ ਮਾੜੇ ਨੇ ਸਾਡੇ ਘਰ ਦੇ, ਤੇ ਸਗੋਂ ਹੜ੍ਹ ਨੇ ਸਾਡੇ ਬੁਰੇ ਹਾਲਾਤ ਕਰ ਦਿੱਤੇ।
ਸਰਕਾਰ ਵੱਲੋਂ ਕੋਈ ਮਦਦ ਕੀਤੀ ਗਈ ਤੁਹਾਡੀ?
ਨਹੀਂ ਨਹੀਂ ਭਾਜੀ, ਕੋਈ ਮਦਦ ਨਹੀਂ।
ਨਹੀਂ, ਕੋਈ
ਸਰਕਾਰ ਇੱਥੇ ਆਈ ਨਹੀਂ, ਵੇਖਣ ਨਹੀਂ ਆਈ, ਪਹੁੰਚਣ ਨਹੀਂ ਆਈ।
ਸਰਕਾਰ ਦਾ ਕੋਈ ਨਹੀਂ।
ਇੱਕ ਮਿੰਟ ਵੀਰੇ।
ਪਹੁੰਚੇ ਨਹੀਂ ਸਾਰੇ ਹਜੇ।
ਕਿੰਨੇ ਪਰਸੈਂਟ ਵਿਆਜੀ ਪੈਸੇ ਚੁੱਕੇ ਪਏ ਜੀ? ਪੰਜਾਹ ਹਜ਼ਾਰ।
ਹਾਂਜੀ।
ਵੈਰੀ ਪੈ ਚੁੱਕੇ ਸੀ?
ਹਾਂਜੀ।
ਕਿੰਨੇ ਪਰਸੈਂਟ ਦੇ?
ਰਿਸ਼ਤੇਦਾਰਾਂ।
ਅੱਛਾ।
ਤੇ ਹੁਣ ਕਿੰਨੀ ਖੁਸ਼ੀ ਹੋ ਰਹੀ ਹੈ, ਆਪਣਾ ਘਰ ਫਿਰ ਦੁਬਾਰਾ ਵਸ ਗਿਆ ਜੀ?
ਬਹੁਤ ਬਹੁਤ ਖੁਸ਼ੀ ਹੋ ਰਹੀ, ਬਹੁਤ ਜ਼ਿਆਦਾ। ਮੈਂ ਅੱਜ ਖੁਸ਼ ਹਾਂ ਬਾਬਾ ਜੀ।
ਜਿਹੜੀ ਚੀਜ਼ਾਂ ਦਾ ਕਦੀ ਸੋਚਿਆ ਨਹੀਂ, ਉਹ ਚੀਜ਼ਾਂ ਵੀ ਤੁਹਾਨੂੰ ਘਰ 'ਚ ਮਿਲੀਆਂ ਨੇ।
ਹਾਂਜੀ, ਰਸੋਈ ਦਾ ਸਾਰਾ ਹੀ ਸਮਾਨ, ਪੱਖੇ ਵਗੈਰਾ, ਬੈੱਡ, ਸੌਦਾ, ਸਾਰੇ ਸਮਾਨ ਦਿੱਤਾ।
ਰਾਸ਼ਨ ਤਿੰਨ ਮਹੀਨੇ ਦਾ ਪਾ ਕੇ ਦਿੱਤਾ ਗਿਆ?
ਹਾਂਜੀ।
ਰਾਸ਼ਨ ਵੀ ਘਰ ਚ ਰਸੋਈ ਚ?
ਹਾਂਜੀ, ਰਾਸ਼ਨ।
ਫਰਿੱਜ ਵੀ ਦਿੱਤਾ ਗਿਆ?
ਫਰਿੱਜ ਵੀ ਦਿੱਤੀ ਆ।
ਹਾਂਜੀ, ਕੀ ਕਹਿ- ਕਹਿਣਾ ਚਾਹੋਗੇ ਤੁਸੀਂ?
ਬੜੂ ਸਾਹਿਬ ਗੁਰਦੁਆਰੇ ਵਾਲੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ, ਜਿਨ੍ਹਾਂ ਸਾਡਾ ਘਰ ਬਣਾ ਕੇ ਦਿੱਤਾ।
ਠੀਕ ਹੈ।
ਬਹੁਤ ਵਧੀਆ ਘਰ ਬਣਾ ਕੇ ਦਿੱਤਾ।
ਠੀਕ।
ਤੇ ਅਸੀਂ ਬਹੁਤ ਚਿਰ ਤੋਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜੇ ਹੋਏ ਹਾਂ। ਉੱਨੀ ਸੌ ਨੜਿਨਵੇਂ ਦੇ ਵਿੱਚ ਮੈਂ ਆਪਣੀਆਂ ਬੇਟੀਆਂ ਨੂੰ ਇੱਥੇ ਪੜ੍ਹਨ ਪਾਇਆ ਸੀਗਾ ਅਹ, ਬੜੂ ਸਾਹਿਬ ਦੇ ਵਿੱਚ। ਉਦੋਂ ਤੋਂ ਫਿਰ ਮੈਂ ਬੜੂ ਸਾਹਿਬ ਦੀ ਸੰਸਥਾ ਦੇ ਨਾਲ ਜੁੜਿਆ ਹੋਇਆ ਤੇ ਅਸੀਂ ਹਮੇਸ਼ਾ ਹੀ ਆਪਣਾ ਦਸਵੰਧ ਕੱਢ ਕੇ ਬੜੂ ਸਾਹਿਬ ਦੀ ਸੰਸਥਾ ਨੂੰ ਦਿੰਦੇ ਹਾਂ। ਤੇ ਨਾ ਕਿ ਸਿਰਫ ਅਸੀਂ ਦਸਵੰਧ ਹੀ ਕੱਢਦੇ ਹਾਂ, ਬਾਕੀ ਅਸੀਂ ਉੱਥੇ ਵੀ ਹੋਰ ਲੋਕਾਂ ਨੂੰ, ਕਿਉਂਕਿ ਮੈਂ ਬਹੁਤ ਸਾਰੇ ਗੁਰੂ ਘਰਾਂ ਦੀ ਵੀ ਸੇਵਾ ਕਰਦਾ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਦੇ ਵਿੱਚ ਜਿਹੜੇ ਮੇਜਰ ਗੁਰੂ ਘਰ ਨੇ, ਉਹਨਾਂ ਦਾ ਤਕਰੀਬਨ ਮੈਂ ਆਰਕੀਟੈਕਟ ਜਾਂ ਉਹਨਾਂ ਦੀ ਕੰਸਟਰਕਸ਼ਨ ਦਾ ਕੰਮ ਕਰਵਾਇਆ ਉੱਥੇ। ਸੋ ਇਸ ਕਰਕੇ ਅਸੀਂ ਬਾਕੀ ਵੀ ਸਾਰੇ ਉੱਥੇ ਅ, ਸੰਗਤਾਂ ਨੂੰ ਜਾਗਰੂਕ ਕਰਦੇ ਹਾਂ ਤੇ ਅਸੀਂ ਉੱਥੋਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਵੱਧ ਤੋਂ ਵੱਧ ਘਰਾਂ ਦੀ ਜਿਹੜੀ ਸੇਵਾ ਉੱਥੋਂ ਭੇਜੀਏ। ਤਕਰੀਬਨ ਸੌ ਘਰ ਦੇ ਨੇੜੇ ਦੀ ਸੇਵਾ ਅਸੀਂ ਉੱਥੋਂ ਤਕਰੀਬਨ ਇਕੱਠੀ ਕਰ ਚੁੱਕੇ ਹਾਂ ਹੁਣ ਤੱਕ। ਸੋ ਉੱਥੋਂ ਉਹ ਅਸੀਂ ਸਾਰੀ ਸੇਵਾ ਇੱਥੇ ਭੇਜ ਕੇ ਅਸੀਂ ਚਾਹੁੰਦੇ ਵੀ ਵੱਧ ਤੋਂ ਵੱਧ ਘਰ ਇੱਥੇ ਬਣਨ ਤੇ ਪਰਿਵਾਰ ਜਿਹੜਾ ਉਹਨਾਂ ਦਾ ਮੁੜ ਵਸੇਵਾ ਹੋਵੇ। ਸੋ ਇਹ ਇਹੀ ਸਾਡੀ ਕੋਸ਼ਿਸ਼ ਹੈ ਜੀ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਜੀ ਕਿਸੇ ਦਾ ਘਰ ਵਸ ਜਾਂਦਾ ਜੀ, ਬਣ ਜਾਂਦਾ ਜੀ, ਮਨ ਨੂੰ ਦਸਵੰਧ ਦੇ ਰੂਪ 'ਚ।
ਮਹਾਰਾਜ, ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਇੱਥੇ ਆ ਕੇ ਪਹਿਲਾਂ ਪਰਿਵਾਰਾਂ ਦੇ ਦੁੱਖ ਸੁਣ ਕੇ, ਉਦੋਂ ਵੀ ਬਹੁਤ ਜਦੋਂ ਵੀਡੀਓ ਦੇਖਦੇ ਸੀ, ਮੈਂ ਤਾਂ ਬਹੁਤ ਭਾਵੁਕ ਹੋ ਜਾਂਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਵਿਚਾਰੇ ਦੁੱਖ ਦੁੱਖ ਕੱਟ ਰਹੇ ਨੇ ਇਸ ਤਰੀਕੇ ਦਾ। ਪਰ ਨਾਲ ਇੱਕ ਚੀਜ਼ ਜੋ ਮੈਂ ਮਹਿਸੂਸ ਕੀਤੀ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਰਿਐਕਟ ਕੀਤਾ, ਜਿਸ ਤਰੀਕੇ ਨਾਲ ਸੰਸਥਾਵਾਂ ਨੇ ਰਿਐਕਟ ਕੀਤਾ, ਉਹ ਬਹੁਤ ਹੀ ਐਡਮਾਇਰੇਬਲ ਸੀਗਾ। ਹਰ ਇੱਕ ਬੰਦੇ ਨੇ ਜ- ਜਿੰਨਾ ਵੀ ਯੋਗਦਾਨ ਕੋਈ ਪਾ ਸਕਦਾ ਸੀ, ਉਹਨੇ ਵੱਧ ਤੋਂ ਵੱਧ ਯੋਗਦਾਨ ਇਸ ਅ, ਦੁੱਖ ਦੀ ਘੜੀ ਦੇ ਵਿੱਚ ਸਭ ਦੇ ਨਾਲ ਆ ਕੇ ਖੜੇ। ਸਾਰਾ ਭਾਈਚਾਰਾ ਇਕੱਠਾ ਹੋਇਆ, ਸਾਰੇ ਪੰਜਾਬ ਦੇ ਲੋਕ ਇਕੱਠੇ ਹੋਏ। ਉਸ ਚੀਜ਼ ਦੇ ਲਈ ਮੈਂ ਸਭ ਤੋਂ ਵੱਧ ਮਤਲਬ ਕਿ ਐਡਮਾਇਰ ਕਰਦਾ ਇੱਥੋਂ ਦੇ ਅ, ਪੰਜਾਬ ਦੇ ਲੋਕਾਂ ਨੂੰ। ਇਸ ਚੀਜ਼ ਦੀ ਮੈਂ ਇੱਕ ਤਰੀਕੇ ਨਾਲ ਵਧਾਈ ਹੋਈ ਦਿੰਦਾ ਕਿ ਵੀ ਯਾਰ ਤੁਸੀਂ ਇੰਨਾ ਅ, ਆਪਣਾ ਦਿਲ ਖੋਲ੍ਹ ਕੇ ਇੱਥੇ ਸੇਵਾ ਕੀਤੀ, ਹੱਥੀਂ ਸੇਵਾ ਕੇ ਕੋਈ ਟਰੈਕਟਰ ਲੈ ਕੇ ਆਇਆ, ਟਰਾਲੀਆਂ ਲੈ ਕੇ ਆਇਆ, ਕੋਈ ਲੰਗਰ ਲੈ ਕੇ ਆ ਰਿਹਾ, ਕੋਈ ਦੁੱਧ ਲੈ ਕੇ ਆ ਰਿਹਾ, ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਦਾਲਾਂ ਸਬਜ਼ੀਆਂ ਲੈ ਕੇ ਆ ਰਿਹਾ। ਅਸੀਂ ਬਾਹਰ ਬੈਠੇ ਲੋਕ ਤਾਂ ਵੱਧ ਤੋਂ ਵੱਧ ਅਸੀਂ ਮਾਇਆ ਦੀ ਸੇਵਾ ਕਰ ਸਕਦੇ ਹਾਂ। ਅਸੀਂ ਇੱਥੇ ਆ ਕੇ ਤੁਹਾਡੀ ਤਰ੍ਹਾਂ ਹੜ੍ਹਾਂ ਦੇ ਵਿੱਚ ਇੰਨਾ ਜ਼ਿਆਦਾ ਅ, ਹੱਥ ਨਹੀਂ ਵਟਾ ਸਕਦੇ ਜਿੰਨਾ ਤੁਸੀਂ ਸਾਰੇ ਲੋਕਾਂ ਨੇ ਵਟਾਇਆ। ਉਹਦੇ ਲਈ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ ਤੇ ਮੈਂ ਉਸ ਗੱਲੋਂ ਤੁਹਾਡਾ ਧੰਨਵਾਦ ਵੀ ਕਰਦਾ। ਤੇ ਪਰ ਸ- ਨਾਲ ਦੀ ਨਾਲ ਮੈਂ ਬਾਹਰਲੀਆਂ ਸੰਗਤਾਂ ਨੂੰ ਅਪੀਲ ਵੀ ਕਰਦਾ ਕਿ ਅਸੀਂ ਸ- ਅਸੀਂ ਵੀ ਸਾਰੇ ਵੱਧ ਤੋਂ ਵੱਧ ਯੋਗਦਾਨ ਪਾਈਏ।
ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਇੱਕ ਪਰਿਵਾਰ ਨੂੰ ਘਰ ਦੇ ਰਹੇ ਹਾਂ, ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ। ਸੋ ਇਸ ਵੇਲੇ ਬਹੁਤ ਵੱਡੀ ਲੋੜ ਹੈ ਆਪਾਂ ਨੂੰ ਘਰ ਦੇਣ ਦੀ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਹਨ, ਬਹੁਤ ਜੋ ਗਰੀਬੀ ਰੇ- ਰੇਖਾ ਦੇ ਵਿੱਚ ਆਏ ਹੋਏ ਪਰਿਵਾਰ ਹਨ, ਆਪਾਂ ਨੂੰ ਇਹਨਾਂ ਨੂੰ ਘਰ ਦੇਣ ਵਿੱਚ ਖੁਸ਼ੀ ਮਹਿਸੂਸ ਹੋਣੀ ਚਾਹੀਦੀ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੇ ਘਰ ਬਣਾਉਣ ਵਿੱਚ ਸਹਿਯੋਗ ਕਰੀਏ। ਅੱਜ ਅਸੀਂ ਸ੍ਰੀ ਅੰਮ੍ਰਿਤਸਰ ਵਿਖੇ ਛੇ ਘਰ ਅਤੇ ਕੱਲ੍ਹ ਸਤਾਈ ਤਰੀਕ ਨੂੰ ਅਸੀਂ ਗੁਰਦਾਸਪੁਰ ਸਾਹਿਬ ਵਿਖੇ ਸੱਤ ਘਰ ਸੰਗਤ ਨੂੰ ਸਮਰਪਿਤ ਕਰ ਰਹੇ ਹਾਂ। ਇਹ ਬਹੁਤ ਵੱਡਾ ਕਾਜ ਹੈ। ਸਰਦੀ ਸ਼ੁਰੂ ਹੋ ਗਈ ਹੈ। ਆਪਾਂ ਅਸੀਂ ਸੰਗਤ ਨੂੰ ਅਪੀਲ ਕਰਦੇ ਹਾਂ, ਆਪ ਜੀ ਸਾਰੇ ਸਹਿਯੋਗ ਕਰੋ, ਆਪਾਂ ਇਹਨਾਂ ਨੂੰ ਘਰ ਬਣਾ ਕੇ ਦਈਏ, ਮੁੜ ਵਸੇਬੇ ਦੇ ਵਿੱਚ ਉਹਨਾਂ ਨੂੰ ਵਾਪਸ ਆਪਣੇ ਘਰ ਪਰਤੀਏ ਪਰਤਨ। ਔਰ ਜੋ ਪਰਿਵਾਰ ਹੈ, ਫੈਮਿਲੀ ਹੈ, ਬਹੁਤ ਵੱਡੀਆਂ ਫੈਮਲੀਆਂ ਨੇ ਪਰ ਤਰਪਾਲਾਂ ਲਗਾ ਕੇ ਸੋ ਰਹੇ ਨੇ। ਆਪਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ।
ਅ, ਦੇਖੋ, ਬਹੁਤ ਸੋਹਣਾ ਘਰ ਹੈ। ਮੈਂ ਕੁਛ ਦਿਨ ਪਹਿਲਾਂ ਬਾਬਾ ਜੀ, ਬਾਬਾ ਜਗਜੀਤ ਸਿੰਘ ਜੀ ਮੇਰੇ ਕੋਲ ਆਏ ਵੀ ਸਨ ਔਰ ਮੈਂ ਇਸ ਬਾਰੇ ਪੂਰੀ ਜਾਣਕਾਰੀ ਉਹਨਾਂ ਕੋਲ ਹਾਸਲ ਵੀ ਕੀਤੀ ਸੀਗੀ। ਇਸ ਘਰ ਦੀ ਬਹੁਤ ਅੱਛੀ ਲਾਈਫ ਹੈ। ਇਹਦੀ ਸਾਂਭ ਸੰਭਾਲ ਕਰਨੀ ਜਿਹੜੀ ਹੈ, ਖੈਰ ਸਾਂਭ ਸੰਭਾਲ ਤਾਂ ਹਰ ਇੱਕ ਦੀ ਕਰਨੀ ਬੜੀ ਜ਼ਰੂਰੀ ਹੁੰਦੀ ਹੈ। ਸਾਂਭ ਸੰਭਾਲ ਕੀਤੀ ਜਾਏ ਤੇ ਪੰਜਾਹ ਸਾਲ ਤੱਕ ਦੀ ਇਸ ਘਰ ਦੀ ਜਿਹੜੀ ਹੈ ਉਹ ਗਰੰਟੀ ਹੈ। ਪੰਜਾਹ ਸਾਲ ਤੱਕ ਘਰ ਜਿਹੜਾ ਇਹ ਰਹਿਣ ਦੇ ਯੋਗ ਹੈ, ਸਾਊਂਡ ਪ੍ਰੂਫ ਹੈ, ਫਾਇਰ ਪ੍ਰੂਫ ਹੈ ਔਰ ਬੜੀਆਂ ਬ- ਜੋ ਸ- ਅ, ਘਰ 'ਚ ਜੋ ਜ਼ਰੂਰਤਾਂ ਹੁੰਦੀਆਂ ਨੇ, ਉਹ ਸਾਰੀਆਂ ਇਹਦੇ ਵਿੱਚ ਪੂਰੀਆਂ ਕੀਤੀਆਂ ਹੋਈਆਂ ਨੇ। ਔਰ ਬਰਤਨ, ਗੈਸ, ਅ, ਗੈਸੀ ਚੁੱਲ੍ਹਾ ਆਦਿਕ, ਕੁੱਕਰ, ਅ, ਹਰ ਚੀਜ਼ ਜਿਹੜੀ ਆ ਉਹ ਛੇ ਮਹੀਨੇ ਤੱਕ ਦਾ ਰਾਸ਼ਨ ਉਹ ਮਹਾਂਪੁਰਖਾਂ ਦੇ ਵੱਲੋਂ ਜਿਹੜਾ ਉਹ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ, ਕਿਉਂਕਿ ਨੁਕਸਾਨ ਹੀ ਇੰਨਾ ਹੋ ਚੁੱਕਿਆ ਕਿ ਪਰਿਵਾਰ ਜਿਹੜੇ ਨੇ ਉਹ ਪ੍ਰਸ਼ਾਦੇ ਤੋਂ ਵੀ ਆਤੁਰ ਹੋਏ ਬੈਠੇ ਨੇ।
ਕੋਈ ਹੋਰ ਸੰਗਤਾਂ ਨੂੰ ਅਪੀਲ ਕਰਨਾ ਚਾਹੋਗੇ ਜੀ ਕਿ ਇਸ ਢੰਗ ਦੀ ਜਿਹੜੀ ਸੇਵਾ 'ਚ ਯੋਗਦਾਨ ਪਾਉਣ?
ਦੇਖੋ, ਜੋ ਪ੍ਰਮਾਤਮਾ ਜੇਕਰ ਸਾਨੂੰ ਦਾਤਾਂ ਦਿੰਦਾ ਹੈ ਤੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਾਨੂੰ ਇਹਨਾਂ ਸਾਰੇ ਕਾਰਜਾਂ ਵਾਸਤੇ ਅ, ਜਿਹੜੀ ਸਹਾਇਤਾ ਹੈ ਇਹ ਜ਼ਰੂਰ ਕਰਨੀ ਚਾਹੀਦੀ ਹੈ। ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ ਹੈ, ਤਿਆਰ ਹੋ ਜਾਂਦਾ ਹੈ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਅ, ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਅ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਇਹ ਜਿਹੜੀ ਸੇਵਾ ਹੈ ਉਹ ਕੀਤੀ ਜਾ।
ਲੁਧਿਆਣੇ ਦੇ ਵਿੱਚ ਨਗਰ ਨਿਗਮ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਉਹਨਾਂ ਦੇ ਵੱਲੋਂ ਘੁਮਾਰ ਮੰਡੀ ਦੇ ਇਲਾਕੇ ਦੇ ਵਿੱਚ ਨਾਜਾਇਜ਼ ਕਬਜ਼ੇ ਕੀਤੇ ਗਏ। ਜਿਨ੍ਹਾਂ ਲੋਕਾਂ ਦੇ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਗਏ ਸੀ, ਉਹਨਾਂ ਨੂੰ ਹਟਾਇਆ ਗਿਆ।
ਘੁਮਾਰ ਮੰਡੀ ਦੇ ਵਿੱਚ ਜਿੰਨੀਆਂ ਵੀ ਰੇਹੜੀਆਂ ਸਨ, ਉਹਨਾਂ ਨੂੰ ਹਟਾਇਆ ਗਿਆ। ਨਗਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਇਹ ਜਿਹੜੀ ਜਾਣਕਾਰੀ ਉਹ ਵੀ ਸਾਂਝੀ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਕੁਮਾਰ ਮੰਡੀ ਵਿਖੇ ਪਹੁੰਚ ਕੇ ਉਹਨਾਂ ਰੇਹੜੀਆਂ ਨੂੰ ਹਟਾਇਆ ਗਿਆ ਅਤੇ ਉਸ ਦੇ ਨਾਲ ਨਾਲ ਚਲਾਨ ਵੀ ਕੀਤੇ ਗਏ। ਤੇ ਜਿਹੜੇ ਚਲਾਨ ਸੀਗੇ ਉਹ ਸਿਹਤ ਸ਼ਾਖਾ ਦੇ ਵੱਲੋਂ ਕੀਤੇ ਗਏ। ਉਹਨਾਂ ਦੇ ਵੱਲੋਂ ਸੱਤ ਸੌ ਤੋਂ ਵੱਧ ਚਲਾਨ ਜਿਹੜੇ ਨੇ ਉਹ ਕੀਤੇ ਗਏ। ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਗਿਆ ਕਿ ਇਹਨਾਂ ਲੋਕਾਂ ਦੇ ਵੱਲੋਂ ਸੜਕ ਦੇ ਉੱਤੇ ਗੰਦਗੀ ਫੈਲਾਈ ਜਾ ਰਹੀ ਸੀ, ਜਿਸ ਤੋਂ ਬਾਅਦ ਚਲਾਨ ਜਿਹੜੇ ਆ ਉਹ ਕੀਤੇ ਗਏ। ਇਸ ਦੇ ਨਾਲ ਨਾਲ ਨਗਰ ਨਿਗਮ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਵੀ ਸਖਤ ਹਦਾਇਤਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਅਤੇ ਉਸ ਤੋਂ ਬਾਅਦ ਹੁਣ ਨਗਰ ਨਿਗਮ ਦੇ ਵੱਲੋਂ ਹੁਣ ਇਹ ਜਿਹੜਾ ਵੱਡਾ ਕਦਮ ਹੈ ਉਹ ਲਿੱਤਾ ਗਿਆ।
ਅੱਜ ਜਿਹੜੀ ਘੁਮਾਰ ਮੰਡੀ ਰੋਡ ਤੋਂ ਲੈ ਕੇ ਫੁਆਰਾ ਆਰਤੀ ਚੌਂਕ ਤੋਂ ਲੈ ਕੇ ਫੁਆਰਾ ਚੌਂਕ ਤੱਕ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਮਾਨਯੋਗ ਨਗਰ ਨਿਗਮ ਕਮਿਸ਼ਨਰ ਸਾਡੇ ਅਦਿੱਤਿਆ ਡੇਚਵਾਲ ਜੀ ਵੱਲੋਂ ਦੇ ਹੁਕਮ ਨੇ। ਇਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਕਾਫੀ ਵਾਰ ਸਮਝਾਇਆ ਗਿਆ, ਵਾਰਨਿੰਗਾਂ ਦਿੱਤੀਆਂ ਗਈਆਂ, ਲੇਕਿਨ ਇਹ ਫਿਰ ਵੀ ਰੇਹੜੀ ਫੜੀਆਂ ਵਾਲੇ ਤੇ ਦੁਕਾਨਦਾਰ ਜਦੋਂ ਆਪਣੀ ਦੁਕਾਨਾਂ ਵਧਾ ਦਿੰਦੇ ਜਾਂ ਰੇਹੜੀ ਫੜੀਆਂ ਵਧਾ ਦਿੰਦੇ ਨੇ, ਸ਼ਾਮ ਨੂੰ ਜਾਣ ਲੱਗੇ ਕੂੜਾ ਦੁਕਾਨਾਂ ਦੇ ਬਾਹਰ ਲਾ ਜਾਂਦੇ, ਰੇਹੜੀਆਂ ਵਾਲੇ ਇੱਥੇ ਛੱਡ ਜਾਂਦੇ ਨੇ।
ਕਿ ਕਿਹੜੇ ਡਿਪਾਰਟਮੈਂਟ ਵੱਲੋਂ ਅੱਜ ਦੀ ਕਾਰਵਾਈ?
ਇਹ ਅੱਜ ਹੈਲਥ ਬ੍ਰਾਂਚ ਨਗਰ ਨਿਗਮ ਲੁਧਿਆਣਾ ਵੱਲੋਂ ਦੀ ਕੀਤੀ ਜਾ ਰਹੀ ਹੈ ਤੇ ਇਸ ਦੇ ਸੰਬੰਧ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਮਿਸ਼ਨਰ ਸਾਹਿਬ ਜੀ ਨੇ ਇੱਕ ਪੈਟਰੋਲਿੰਗ ਦੀ ਟੀਮ ਬਣਾਈ ਗਈ ਹੈ ਐਨਫੋਰਸਮੈਂਟ ਦੀ। ਉਹ ਟੀਮ ਦੇ ਨਾਲ ਅੱਜ ਹੈਲਥ ਬ੍ਰਾਂਚ ਦੇ ਜੁਆਇੰਟ ਕਾਰਵਾਈ ਹੈ, ਜਿਸ 'ਚ ਸੱਤਰ ਦੇ ਕਰੀਬ ਅਸੀਂ ਚਲਾਨ ਕੱਟ ਚੁੱਕੇ ਹਾਂ ਜੀ ਅੱਜ ਅੱਜ ਦੇ ਵਿੱਚ ਅੱਜ ਦੇ ਅੱਜ ਦੀ ਡੇਟ 'ਚ।
ਇਹ ਕਿਸ ਚੀਜ਼ ਦੇ ਚਲਾਨ ਜਿਹੜੇ ਕੀਤੇ ਗਏ ਨੇ?
ਇਹ ਖੁੱਲੇ ਵਿੱਚ ਕੂੜਾ ਸੁੱਟਣ ਸੰਬੰਧੀ ਧਾਰਾ ਤਿੰਨ ਸੌ ਤੇਈ ਦੇ ਅਧੀਨ ਚਲਾਨ ਕੱਟੇ ਜਾਂਦੇ ਆ ਜੀ, ਤੇ ਕੁਝ ਲੋਕਾਂ ਨੂੰ ਅਵੇਅਰ ਵੀ ਕੀਤਾ, ਅਲੱਗ-ਅਲੱਗ ਦੁਕਾਨਾਂ ਤੇ ਜਾ ਕੇ ਸਮਝਾ ਵੀ ਰਹੇ ਆ। ਜਿਹੜੇ ਲੋਕ ਨਹੀਂ ਮੰਨ ਰਹੇ, ਗੰਦਗੀ ਪਾਈ ਜਾ ਰਹੀ, ਉਹਨਾਂ ਚਲਾਨ ਕੱਟੇ ਜਾ ਰਹੇ ਆ।
ਤੇ ਹੁਣ ਸਾਰੀਆਂ ਰੇਹੜੀਆਂ ਜਿਹੜੀਆਂ ਰੇਹੜੀਆਂ ਵੀ ਚੱਕੀ ਜਾ ਰਹੀਆਂ?
ਇਹ ਜਿਹੜੀਆਂ ਰੇਹੜੀਆਂ ਚੱਕੀਆਂ ਜਾ ਰਹੀਆਂ, ਸਾਰੀਆਂ ਹੈਲਥ ਬ੍ਰਾਂਚ ਦੇ ਅਧੀਨ ਕਾਰਵਾਈ ਦੇ ਵਿੱਚ ਚੱਕੀਆਂ ਜਾ ਰਹੀਆਂ ਨੇ ਜੀ। ਜਿਹੜੀ ਇਹਨਾਂ ਦਾ ਜੋ ਵੀ ਬਣਦਾ ਫਾਈਨ ਹੋਊਗਾ, ਹੈਲਥ ਬ੍ਰਾਂਚ ਡਿਸਾਈਡ ਕਰੇਗੀ ਜੀ।
ਇੱਕ ਪਿੱਛੇ ਅੰਮ੍ਰਿਤਸਰ ਵਾਲੀ ਵੀ ਖੜੀ ਹੈ, ਉਹ ਕਿਉਂ ਨਹੀਂ ਚੱਕੀ ਜਾ ਰਹੀ? ਉਹ
ਚੱਕੀ ਜਾਏਗੀ ਸਰ, ਗੱਡੀ ਭਰ ਗਈ ਹੈ, ਕੋਈ ਵੀ ਰੇਹੜੀ ਨਹੀਂ ਛੱਡੀ ਜਾਏਗੀ। ਅੱਜ ਪੂਰਾ ਰੋਡ ਕਲੀਨ ਮਿਲੇਗਾ। ਰੋਡ ਸਾਫ਼ ਕਰਨ ਦੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮ ਨੇ ਤੇ ਬਿਲਕੁਲ ਰੋਡ ਕਲੀਅਰ ਕੀਤਾ ਜਾਏਗਾ।
ਸਰ, ਬਾਅਦ ਚ ਫੇਰ
ਅੱਜ ਘੁਮਾਰ ਮੰਡੀ ਤੇ ਰਾਣੀ ਝਾਂਸੀ ਰੋਡ ਕਾਰਵਾਈ ਕੀਤੀ ਹੈ ਜੀ।
ਕੀ ਕੀ ਇੱਥੇ ਰੇਹੜੀਆਂ
ਇਹ ਸਰ ਇਸ ਤਰ੍ਹਾਂ ਸੀਗਾ ਜੀ, ਤਿਉਹਾਰਾਂ ਦੇ ਮਾਹੌਲ ਕਰਕੇ ਕਮਿਸ਼ਨਰ ਸਾਹਿਬ ਇੱਧਰੋਂ ਆਏ ਹੋਣੇ ਜਾਂ ਅਸੀਂ ਵੀ ਇੱਧਰੋਂ ਨਿਕਲੇ ਹਾਂ ਤੇ ਕਾਫੀ ਗੰਦਗੀ ਖਿਲਾਰੀ ਹੋਈ ਸੀ ਇਹਨਾਂ ਨੇ, ਤੇ ਉਹ ਗੰਦਗੀ ਕਰਕੇ ਕਮਿਸ਼ਨਰ ਸਾਹਿਬ ਇਹਨਾਂ ਨੂੰ ਪਹਿਲਾਂ ਵੀ ਅਪੀਲ ਕੀਤੀ, ਅਸੀਂ ਵੀ ਅਪੀਲ ਕੀਤੀ ਹੈ ਵੀ ਤੁਸੀਂ ਭਾਈ ਇਹਨਾਂ ਨੂੰ ਸਾਫ਼ ਸਫਾਈ ਰੱਖੋ, ਪਰ ਉਹਨਾਂ ਦੇ ਬਾਰ-ਬਾਰ ਕਹਿਣ ਦੇ ਬਾਵਜੂਦ, ਸਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਇਹਨਾਂ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ, ਮਤਲਬ ਕੀਤਾ ਨਹੀਂ ਉਸ ਚੀਜ਼ ਨੂੰ। ਇਸ ਕਰਕੇ ਮਜਬੂਰਨ ਇਹਨਾਂ ਦੇ ਚਲਾਨ ਵੀ ਪਾਏ ਆ ਤੇ ਨਾਲ ਇਹਨਾਂ ਦੀਆਂ ਰੇਹੜੀਆਂ ਵੀ ਚੱਕੀਆਂ।
ਟੋਟਲ ਕਿੰਨੇ ਕੁ ਚਲਾਨ ਹੋ ਗਏ?
ਟੋਟਲ ਸਰ ਪੂਰੀ ਘੁਮਾਰ ਮੰਡੀ ਮਾਰਕੀਟ ਦੇ ਦੁਕਾਨਾਂ ਵਾਲਿਆਂ ਦੇ ਚਲਾਨ ਵੀ ਪਾਏ ਅਸੀਂ ਅੱਜ, ਸੱਠ ਤੋਂ ਸੱਤਰ ਚਲਾਨ ਕੀਤੇ ਗਏ ਤੇ ਨਾਲ ਦਸ ਤੋਂ ਪੰਦਰਾਂ ਰੇਹੜੀਆਂ ਚੱਕੀਆਂ ਗਈਆਂ। ਸਰ ਟ੍ਰੈਫਿਕ ਵੀ ਲੱਗਦੀ ਹੈ, ਰੋਡ ਵੀ ਜਾਮ ਹੁੰਦਾ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਸਾਡੀ ਤਾਂ ਇਹਨਾਂ ਨੂੰ ਇਹ ਅਪੀਲ ਆ ਕਿ ਦੇਖੋ ਕੰਮ ਤਾਂ ਸਾਰਿਆਂ ਨੇ ਕਰਨਾ ਹੈ, ਅੱਗੇ ਤੋਂ ਵੀ ਇਹ ਕੰਮ ਕਰਨਗੇ, ਪਰ ਜੇ ਤਰੀਕੇ ਨਾਲ ਕਰਨਗੇ, ਗੰਦਗੀ ਨਹੀਂ ਪਾਉਣਗੇ, ਆਪਣਾ ਸਹੀ ਢੰਗ ਨਾਲ ਕਰਨਗੇ, ਸਾਨੂੰ ਕੋਈ ਇਤਰਾਜ਼ ਨਹੀਂ, ਆਪਣਾ ਕੰਮ ਕਰੀ ਜਾਣ। ਪਰ ਜੇ ਰੋਡ ਗੰਦਾ ਕਰਨਗੇ, ਰੋਡ ਦੇ ਉੱਤੇ ਗੰਦਗੀ ਪਾਉਣਗੇ ਤਾਂ ਫਿਰ ਦੁਬਾਰਾ ਕਾਰਵਾਈ ਹੋਊਗੀ।
ਲੋਕਾਂ ਨੂੰ ਇਹੀ ਮੈਸੇਜ ਹੈ, ਦੇਖੋ ਖਾਂਦੇ ਪੀਂਦੇ ਰੇਹੜੀਆਂ ਦੇ ਉੱਤੇ ਜਿਸ ਤਰ੍ਹਾਂ ਮਰਜ਼ੀ ਖਾਣ, ਹਰ ਬੰਦਾ ਆਪਣਾ ਇੰਜੋਏ ਕਰਨ ਆਉਂਦਾ, ਪਰ ਇਹਨਾਂ ਕੋਲ ਰੇਹੜੀਆਂ ਵਾਲਿਆਂ ਕੋਲ ਡਸਟਬਿਨ ਪਏ ਆ, ਆਪਣਾ ਖਾ ਪੀ ਕੇ ਡਸਟਬਿਨ 'ਚ ਪਾਓ, ਰੋਡ ਤੇ ਨਾ ਸੁੱਟੋ।
ਲੁਧਿਆਣੇ ਦੇ P A U ਦੇ ਗੇਟ ਦੇ ਨਜ਼ਦੀਕ ਖਾਸ ਨਾਕਾ ਲਗਾਇਆ ਗਿਆ ਅਤੇ ਇਹ ਜਿਹੜਾ ਨਾਕਾ ਸੀ ਉਹ ਸ਼ਨੀਵਾਰ ਨੂੰ ਰਾਤੀ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਦੇ ਵਿੱਚ ਲਗਾਇਆ ਗਿਆ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਚਲਾਨ ਕੀਤੇ ਗਏ। ਪੁਲਿਸ ਅਧਿਕਾਰੀਆਂ ਦੇ ਵੱਲੋਂ ਉਹਨਾਂ ਲੋਕਾਂ ਦੇ ਚਲਾਨ ਕੀਤੇ ਗਏ ਜੋ ਨਿਯਮਾਂ ਦਾ ਪਾਲਣ ਨਹੀਂ ਕਰ ਰਹੇ ਸਨ। ਉਹਨਾਂ ਦੇ ਵੱਲੋਂ ਫਿਰ ਜਾਣਕਾਰੀ ਦਿੰਦੇ ਹੋਇਆਂ ਦੱਸਿਆ ਗਿਆ ਕਿ ਉਹਨਾਂ ਦੇ ਵੱਲੋਂ ਅੱਠ ਚਲਾਨ ਜਿਹੜੇ ਨੇ ਉਹ ਕੀਤੇ ਗਏ ਅਤੇ ਇਸ ਦੇ ਨਾਲ ਨਾਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਉਹ ਟ੍ਰੈਫਿਕ ਨਿਯਮਾਂ ਦਾ ਪਾਲਣ ਕਰੇ ਅਤੇ ਇਸ ਦੇ ਨਾਲ ਨਾਲ ਸੁਰੱਖਿਅਤ ਤਰੀਕੇ ਦੇ ਨਾਲ ਗੱਡੀਆਂ ਨੂੰ ਚਲਾਉਣ।
ਜੀ ਬਿਲਕੁਲ ਚੈੱਕ ਕਰਨਾ ਚਾਹੀਦਾ, ਡਰਿੰਕ ਕਰਕੇ ਕਦੇ ਵੀ ਨਹੀਂ ਡਰਾਈਵ ਕਰਨਾ ਚਾਹੀਦਾ। ਕਿੰਨੇ ਐਕਸੀਡੈਂਟ ਦੇ ਕਾਰਨ ਹੁੰਦੇ ਇਹ, ਕਦੇ ਵੀ ਕਦੇ ਕੁਛ ਵੀ ਹੋ ਸਕਦੀ, ਕੋਈ ਵੀ ਦੁਰਘਟਨਾ ਹੋ ਸਕਦੀ ਹੈ। ਇਸ ਲਈ ਆਪਾਂ ਨੂੰ ਕਦੇ ਵੀ ਇੱਦਾਂ ਕਰਨਾ ਨਹੀਂ ਚਾਹੀਦਾ ਡਰਿੰਕ ਕਰਕੇ ਡਰਾਈਵ ਕਦੇ।
ਅੱਛਾ ਜੀ। ਅੱਛਾ, ਕੀ ਮੈਸੇਜ ਦੋਗੇ ਜਿਹੜੇ ਗੱਡੀਆਂ ਚਲਾਉਂਦੇ ਨੇ, ਜਿਹੜੇ ਅੱਜ ਕੱਲ੍ਹ ਨਵੇਂ ਮੁੰਡੇ ਨੇ ਹੁੱਲੜਬਾਜ਼ੀ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਕਿਹਾ ਜਾਊਗਾ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਆਪਣਾ ਮਤਲਬ ਹੋਰ ਕਿਸੇ ਧਿਆਨ ਦੇ ਪਾਸੇ ਲਾਓ ਅਤੇ ਆਹ ਡਰਿੰਕ ਤੋਂ ਦੂਰ ਰਹੋ।
ਆਪਣੀ ਜਾਨ ਨਾ ਗਵਾਓ ਮਤਲਬ ਡਰਿੰਕ।
ਹਾਂਜੀ ਬਿਲਕੁਲ ਜੀ, ਜਾਨ ਤਾਂ ਗਵਾਉਂਦੇ ਹੀ ਆ ਜੀ, ਨਾਲੇ ਦੂਜਿਆਂ ਦੀ ਜਾਨ ਵੀ ਜੋਖਿਮ 'ਚ ਪੈਂਦੀ ਹੈ ਜੀ।
ਠੀਕ ਹੈ।
ਉਹ ਡਰਿੰਕ ਡਰਾਈਵ ਚੱਲ ਰਹੇ ਨੇ, ਸਖਤ ਹੁਣ ਤੇ ਆਇਆ ਵੀ ਡਰਿੰਕ ਕਰਕੇ ਆਊਗਾ ਫਿਰ ਤਾਂ ਚਲਾਨ ਤਾਂ ਹੋਵੇਗਾ ਉਹਦਾ।
ਅੱਛਾ ਜੀ। ਕਿੰਨੇ ਚਲਾਨ ਕਰ ਚੁੱਕੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਰਿੰਕ ਐਂਡ ਡਰਾਈਵ ਕਰਦੇ ਨੇ ਲੋਕੀ?
ਇਹ ਸਾਡੇ ਗਿਆਰਾਂ ਤੱਕ ਨਾਕਾ, ਹੁਣ ਪੰਜ ਛੇ ਚਲਾਨ ਤਾਂ ਹੋ ਚੁੱਕੇ ਨੇ, ਬਾਕੀ ਹੁਣ ਗਿਆਰਾਂ ਵਜੇ ਦੇਖਦੇ ਕਿੰਨੇ ਕਰਦੇ ਆ। ਅਸੀਂ ਤਾਂ ਇਹੀ ਕਹਿਣਾ ਵੀ ਨਾ ਡਰਿੰਕ ਕਰਕੇ ਰੋਡ 'ਤੇ ਆਓ, ਆਪਣੀ ਲਾਈਫ ਨੂੰ ਖਤਰੇ 'ਚ ਪਾਉਂਦੇ ਹੋ, ਗਾਹਾਂ ਵਾਲੇ ਦੀ ਵੀ ਲਾਈਫ ਖਤਰੇ ਪੈਂਦੀ ਆ।
ਤੇ ਕਿੱਦਾਂ ਬਹਾਨੇ ਲਾਉਂਦੇ ਨੇ ਵੀ ਵਿਆਹ ਤੋਂ ਆਏ ਆ, ਕਿੱਥੋਂ ਆਏ ਆ, ਬਹਾਨੇ ਬਹਾਨੇ ਕਿੱਦਾਂ ਲਾਉਂਦੇ ਲੋਕ?
ਨਹੀਂ ਐਂ ਤਾਂ ਕਹਿੰਦੇ ਥੋੜ੍ਹੀ ਪੀਤੀ ਆ, ਘੱਟ ਪੀਤੀ ਆ, ਐਂ ਕਰੀ ਜਾਂਦੇ ਨੇ, ਤਾਂ ਮਸ਼ੀਨ ਨੇ ਜਿਹਦੇ ਬੋਲ ਪੈਣਾ ਵੀ ਇੰਨੀ ਆ ਗਈ।
ਉਹ ਕਹਿੰਦੇ ਨੇ ਬਰਥਡੇ ਪਾਰਟੀ ਤੋਂ ਆਏ, ਕਿੱਥੋਂ ਆਏ ਵੀ।
ਸਾਡੇ ਕੋਲ ਕੋਈ ਅਸੀਂ ਜਿਹੜਾ ਵੀ ਆ ਗਿਆ ਉਹਦਾ ਚਲਾਨ ਹੋਇਆ ਹੋਇਆ, ਜਿਹੜਾ ਡਰਿੰਕ ਕਰਕੇ ਆ ਗਿਆ ਉਰੇ।
ਕੁਛ ਪਾਸ ਪਾਉਂਦਾ ਹੋਏਗਾ ਬੰਦਾ।
ਸ- ਨਾ ਕੋਈ ਸਵਾਲ ਸਾਨੂੰ ਉੱਪਰੋਂ ਹਦਾਇਤਾਂ ਨੇ ਸਵਾਲ ਨਾਲ ਸੁਣਦੇ ਹਾਂ, ਅਸੀਂ ਆਪਣਾ ਚਲਾਨ ਹੀ ਕਰੀਦਾ
ਕਿੰਨੇ ਚਲਾਨ ਹੈਗਾ ਘੱਟੋ ਘੱਟ?
ਹੈ ਜੀ।
ਚਲਾਨ ਕਿੰਨੇ ਦਾ ਹੈਗਾ ਇਹ?
ਇਹ ਜੇ ਡਰਿੰਕ ਡਰਾਈਵਰ ਦਾ ਚਲਾਨ ਹੈ ਫਾਈਵ ਥਾਊਸੈਂਡ ਦਾ, ਅਤੇ ਜੇ ਲਾਇਸੈਂਸ ਹੈ ਨਹੀਂ ਫਿਰ ਟੈਨ ਥਾਊਸੈਂਡ ਹੋ ਗਿਆ।
Drink and drive. ਅੱਛਾ ਜੀ।
ਇਹ ਲਾਇਸੈਂਸ ਵੀ ਨਹੀਂ ਹੁੰਦਾ।
ਪਰ ਕੁਝ ਪਤਾ ਲੱਗ ਜਾਂਦਾ ਕਿ ਦੁਬਾਰਾ ਡਰਿੰਕ ਡਰਾਈਵ ਕੀਤੀ ਬੰਦੇ ਨੇ, ਦੁਬਾਰਾ ਚਲਾਨ ਕੱਟਿਆ ਤਾਂ ਮਸ਼ੀਨ।
ਨਹੀਂ, ਤਿੰਨ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਹੋ ਜਾਂਦਾ।
ਅੱਛਾ, ਹੁਣ ਕੀ ਮੈਸੇਜ ਦਊਂ?
ਮੈਸੇਜ ਕੀ ਦੇਣਾ ਚਾਹੋਗੇ ਸਰ ਲੁਧਿਆਣਾ ਵਾਸੀ?
ਮੈਂ ਇਸ ਲਈ ਇਹੀ ਵੀ ਡਰਿੰਕ ਕਰਕੇ ਨਾ ਆਓ, ਡਰਿੰਕ ਆਪਣੇ ਘਰੇ ਬਹਿ ਕੇ ਪੀਓ, ਰੋਡ 'ਤੇ ਡਰਿੰਕ ਕਰਕੇ ਨਾ ਆਓ।
ਲੁਧਿਆਣਾ ਦੇ ਸੈਂਟਰਲ ਦੇ ਵਿੱਚ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਹੁਣ ਖਾਸ ਉਦਮ ਕੀਤਾ ਗਿਆ। ਉਹਨਾਂ ਦੇ ਵੱਲੋਂ ਹੁਣ ਸ਼ਿਵ ਸ਼ਕਤੀ ਪਾਰਕ ਦੇ ਵਿੱਚ ਹੁਣ ਮਾਸਕ ਲਾਈਟਾਂ ਦਾ ਉਦਘਾਟਨ ਕੀਤਾ ਗਿਆ। ਉੱਥੇ ਉਹ ਖੁਦ ਪਹੁੰਚੇ ਅਤੇ ਉਹਨਾਂ ਦੇ ਵੱਲੋਂ ਰਸਮੀ ਉਦਘਾਟਨ ਕੀਤਾ ਗਿਆ ਅਤੇ ਇਸ ਤੋਂ ਬਾਅਦ ਲੋਕਾਂ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦਾ ਅਤੇ ਸਰਕਾਰ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਆਪਣੀ ਖੁਸ਼ੀ ਵੀ ਜ਼ਾਹਿਰ ਕੀਤੀ ਗਈ। ਇਸ ਦੇ ਨਾਲ ਨਾਲ MLA ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਅਤੇ ਆਪਣੇ ਵਿਚਾਰ ਵੀ ਲੋਕਾਂ ਦੇ ਅੱਗੇ ਰੱਖੇ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲਾਈਟ ਜਿਹੜੀ ਮਾਸਕ ਲਾਈਟਾਂ ਨੇ ਇਸ ਨੂੰ ਹਰ ਏਰੀਆ ਦੇ ਵਿੱਚ ਲਗਾਇਆ ਜਾਵੇਗਾ ਤੇ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਵੀ ਸਾਂਝੇ ਕੀਤੇ ਗਏ।
ਕੋਈ ਲਾਈਟਿੰਗ ਦਾ ਜਿਹੜਾ ਕੰਮ ਆ, ਸਾਰੇ ਪਾਰਕਾਂ ਦੇ ਵਿੱਚ ਇੱਥੇ ਇਹ ਰਾਜੂ ਬਾਬਾ ਜੀ ਦੇ ਸਾਡੇ ਵਾਰਡ ਆ, ਸਾਡੀ ਇੱਥੋਂ ਛੋਟੀ ਭੈਣ ਕੌਂਸਲਰ ਆ। ਇਹ ਬਹੁਤ ਦੇਰ ਦੀ ਲੋਕਾਂ ਦੀ ਮੰਦਰ ਕਮੇਟੀ ਦੀ ਵੀ ਔਰ ਪਿਛਲੇ ਜਿਹੜਾ ਮੈਂ ਉਦਘਾਟਨ ਕਰਕੇ ਆਇਆ ਉੱਥੇ ਦੀ ਵੀ ਕਮੇਟੀ ਦੀ, ਇਹ ਜਿਹੜੀਆਂ ਸਭਾ ਬਣੀਆਂ ਹੋਈਆਂ ਜਿਹੜੀਆਂ ਪਾਰਕਾਂ ਦੀ ਦੇਖ ਰੇਖ ਕਰਦੀਆਂ ਨੇ, ਇਹ ਕਮੇਟੀਆਂ ਨੇ ਸਾਨੂੰ ਕਾਫੀ ਦੇਰ ਦਾ ਕਿਹਾ ਹੋਇਆ ਸੀਗਾ। ਅੱਜ ਇਹ ਹਨੇਰੇ ਦੇ ਵਿੱਚ ਜਿਹੜਾ ਚਾਨਣ ਹੋਇਆ ਵਾ, ਇਹ ਸਾਰੇ ਸਾਥੀਆਂ ਦੇ ਮਿਹਨਤ ਸਦਕਾ ਹਲਕਾ ਸੈਂਟਰ ਦੇ ਅੰਦਰ ਅੱਜ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ ਕਿ ਦੋ ਸੌ ਲਾਈਟ ਜਾਂ ਇੱਕ ਸੌ ਚਾਲੀ ਲਾਈਟਾਂ ਜਿਹੜੀਆਂ ਨੇ ਉਹ ਲੱਗਣ ਜਾ ਰਹੀਆਂ ਨੇ। ਇਹੋ ਜਿਹੀਆਂ ਲਾਈਟਾਂ ਪੂਰੇ ਸੈਂਟਰ ਹਲਕੇ ਦੇ ਅੰਦਰ ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਸੇ ਜਗ੍ਹਾ ਤੇ ਹਨੇਰਾ ਨਹੀਂ ਦਿਖੂਗਾ, ਹਰ ਜਗ੍ਹਾ ਤੇ ਚਾਨਣ ਦਿਖੂਗਾ।
ਇਹ ਕਿੰਨੇ ਨੰਬਰ ਵਾਰਡ ਹੈ ਸਰ?
ਪਝੱਤਰ ਨੰਬਰ ਵਾਰਡ ਤੇ ਅੱਸੀ ਨੰਬਰ ਵਾਰਡ, ਇਹ ਦੋਨਾਂ ਦੇ ਇਕੱਠਾ ਹੀ ਸਾਂਝਾ ਕੰਮ ਆ। ਦੋਨੇ ਵਾਰਡਾਂ ਦੇ ਵਿੱਚ ਪਾਰਕਾਂ ਦੇ ਵਿੱਚ ਅੱਜ ਇਹ ਰੋਸ਼ਨੀ ਹੋਈ ਆ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਕਿਉਂਕਿ ਐਮਐਲਏ ਸਾਹਿਬ ਨੇ ਇੱਕ ਗੱਲ ਜਿਹੜੀ ਹੈ ਉਹ ਸ਼ੁਰੂਆਤ ਤੋਂ ਇਹ ਗੱਲ ਕਹੀ ਸੀ ਕਿ ਸੈਂਟਰ ਹਲਕਾ ਜਿਹੜਾ ਹੈ ਇਹ ਮੇਰਾ ਪਰਿਵਾਰ ਹੈ, ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ। ਮੈਂ ਇਹ ਗੱਲ ਸਮਝਦਾ ਕਿ ਜੋ ਸਾਡੇ ਐਮਐਲਏ ਸਾਹਿਬ ਨੇ ਜਿਹੜੇ ਕੰਮ ਕੀਤੇ ਹੈ, ਪਿਛਲੀਆਂ ਸਰਕਾਰਾਂ ਵੀ ਆਈਆਂ, ਕਈ ਐਮਐਲਏ ਆਏ ਤੇ ਕਈ ਐਮਐਲਏ ਗਏ, ਪਰ ਜੋ ਸੇਵਾਦਾਰ ਦੇ ਰੂਪ ਦੇ ਵਿੱਚ ਅਸਲ ਪਰਿਭਾਸ਼ਾ ਐਮਐਲਏ ਦੀ ਕੀ ਹੈ, ਜੋ ਸਾਡੇ ਐਮਐਲਏ ਸਾਹਿਬ ਨੇ ਦੱਸਿਆ, ਜੇ ਚਾਹੇ ਸਪੋਰਟਸ ਪਾਰਕਾਂ ਦੀ ਗੱਲ ਕਰ ਲਈਏ, ਚਾਹੇ ਪਾਰਕ ਡਿਵੈਲਪਮੈਂਟ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰ ਲਈਏ, ਸੜਕਾਂ ਦੀ ਗੱਲ ਕਰ ਲਈਏ, ਜਿਹੜੀ ਚੀਜ਼ ਦੀ ਮਰਜ਼ੀ ਗੱਲ ਲੈ ਲਓ। ਅੱਜ ਮੈਂ ਇਹ ਗੱਲ ਸਮਝਦਾ ਕਿ ਜਦੋਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਜਿਹੜੇ ਵਿਰੋਧੀ ਨੇ ਵਿਕਾਸ ਦੇ ਮੁੱਦੇ ਤੇ, ਤਾਂ ਜਿਹੜੇ ਵਿਰੋਧੀ ਨੇ ਉਹ ਸਾਡੇ ਨਾਲ ਡਿਬੇਟ ਨਹੀਂ ਕਰ ਸਕਦੇ, ਕਿਉਂਕਿ ਜਿੰਨਾ ਕੁ ਵਿਕਾਸ ਜਿਹੜਾ ਸੈਂਟਰ ਹਲਕੇ ਦੇ ਵਿੱਚ ਐਮਐਲਏ ਸਾਹਿਬ ਨੇ ਕਰਵਾਇਆ। ਔਰ ਅੱਜ ਸਾਡਾ ਵਾਰਡ ਨੰਬਰ ਪਝੱਤਰ ਤੇ ਵਾਰਡ ਨੰਬਰ ਅੱਸੀ, ਇਹਦੇ ਵਿਚਕਾਰ ਜਿਹੜੀਆਂ ਇਹ ਪਾਰਕ ਹੈ ਸਾਡੀ, ਇਹਦੇ ਵਿੱਚ ਜਿਹੜੀਆਂ ਲਾਈਟਾਂ ਦਾ ਮਹੂਰਤ ਹੈ ਐਮਐਲਏ ਸਾਹਿਬ ਨੇ ਕੀਤਾ ਹੈ। ਔਰ ਇੱਕ ਇਸੇ ਤਰ੍ਹਾਂ ਦੀ ਲਾਈਟ ਸਾਡੇ ਪਾਰਕ ਹਬੀਬਗੰਜ ਦੇ ਵਿੱਚ ਵੀ ਜਿਹੜੀ ਹੈ ਉਹਦੇ ਵੀ ਲੱਗਣ ਜਾ ਰਹੀ ਹੈ। ਔਰ ਇਸੇ ਤਰ੍ਹਾਂ ਹੀ ਪਹਿਲਾਂ ਵੀ ਜਿਹੜੀਆਂ ਲਾਈਟਾਂ ਸੀਗੀਆਂ, ਜਿੰਨੀ ਵਾਰੀ ਵੀ ਐਮਐਲਏ ਸਾਹਿਬ ਨੂੰ ਕਿਹਾ ਆ, ਔਰ ਸਾਰੀ ਜਿਹੜੀ ਰੁਸ਼ਨਾਈ ਹੈ ਉਹ ਤੁਸੀਂ ਦੇਖ ਸਕਦੇ ਹੋ। ਤੋਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਹੀ ਜਿਹੜਾ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਹੈ, ਸਾਡੇ ਵਾਰਡ ਦਾ ਜਿਹੜਾ ਵਿਕਾਸ ਹੈ, ਇਸੇ ਤਰ੍ਹਾਂ ਹੁੰਦਾ ਰਹੇਗਾ।
ਪਾਰਕ ਵਿੱਚ ਪਹਿਲਾਂ ਤੇ ਚਲੋ ਲਾਈਟਾਂ ਸੀਗੀਆਂ, ਲੇਕਿਨ ਸਾਡੀ ਇਹ ਬੜੀ ਦੇਰ ਦੀ ਇਸ ਏਰੀਆ ਦੀ ਡਿਮਾਂਡ ਸੀ ਕਿ ਇੱਥੇ ਹਨੇਰਾ ਬਹੁਤ ਰਹਿੰਦਾ ਹੈ ਤੇ ਜਿਹੜੇ ਅਣਪਛਾਤੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਰਾਤ ਨੂੰ ਆਪਣਾ ਕਰਮ ਜੋ ਸੀ ਉਹ ਗਲਤ ਕਰਦੇ ਸੀ। ਤੇ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਾਡੇ ਇਸ ਏਰੀਏ 'ਚ ਬਹੁਤ ਜ਼ਿਆਦਾ ਇਹ ਰਾਤ ਨੂੰ ਜਿਹੜਾ ਪ੍ਰੋਗਰਾਮ ਖਰਾਬ ਹੁੰਦਾ ਹੈ, ਕਿਸ ਟਾਈਮ ਲਾਈਟ ਜਗਦੀ ਕਿ ਨਹੀਂ। ਇਹਨਾਂ ਨੇ ਸਾਡੀ ਡਿਮਾਂਡ ਦੇ ਹਿਸਾਬ ਨਾਲ ਜੋ ਇਹਨਾਂ ਨੇ ਇਸ ਅੱਜ ਲਾਈਟ ਦਾ ਉਦਘਾਟਨ ਕੀਤਾ। ਮੈਂ ਸਮਝਦਾ ਕਿ ਇਸ ਪਾਰਕ ਦੀ ਨੁਹਾਰ ਬਦਲੇਗਾ, ਕਿਉਂਕਿ ਇਸ ਪਾਰਕ ਦੇ ਵਿੱਚ ਬਹੁਤ ਹੀ ਲਾਈਟ ਤੇ ਚਾਨਣ ਹੋਏਗਾ। ਲੋਕਾਂ ਨੂੰ, ਖਾਸ ਕਰ ਲੇਡੀਜ਼ ਨੂੰ ਇੱਥੇ ਸੈਰ ਕਰਨ ਦੀ ਰਾਤ ਨੂੰ ਬਹੁਤ ਵਧੀਆ ਲੱਗੇਗਾ। ਜਿੱਥੇ ਮੈਂ ਆਪਣੇ ਅਸ਼ੋਕ ਪਰਾਸ਼ਰ ਭਾਈ ਐਮਐਲਏ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਨਾਲ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਰੀ ਉਪਰਾਲਾ ਕਰਕੇ ਇਹਨੂੰ ਅੱਜ ਨੇਪਰੇ ਚਾੜ੍ਹਿਆ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਦੇ ਵੱਲ।
ਮੁੜ ਵਸੇਬਾ ਪੰਜਾਬ ਦਾ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਨਗਰ ਨਿਗਮ ਕਮਿਸ਼ਨਰ ਦੇ ਵੱਲੋਂ ਲੁਧਿਆਣੇ ਦੇ ਵਿੱਚ ਕੀਤੀ ਗਈ ਵੱਡੀ ਕਾਰਵਾਈ। ਟ੍ਰੈਫਿਕ ਪੁਲਿਸ ਦੇ ਵੱਲੋਂ PAU ਦੇ ਗੇਟ ਦੇ ਨਜ਼ਦੀਕ ਲਗਾਇਆ ਗਿਆ ਖਾਸ ਨਾਕਾ। ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਕੀਤਾ ਗਿਆ ਖਾਸ ਉਦਮ। ਫਿਲਹਾਲ ਦੇ ਲਈ ਪੰਜਾਬ UPDATE ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।